ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਬਾਬਰ ਸੱਟਾ ਦੇ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਚਲੋ ਭਾਈ ਉੱਠੀਏ, ਮਾਰੀਏ ਕਬੂਤਰਾਂ ਦੀ ਨਿਗਾਹ। ਹੁਣ ਜੇ ਵਿਹਲੇ ਵੂਲੇ ਹੋਏ ਤਾਂ ਛੱਡ ਲੈਨੇ ਆ, ਤੇ ਬਾਕੀ ਜ਼ਵੈਣ ਆਈ ਜੀ ਕਿਵੇਂ ਹੋਈ ਪਈ? ਇੱਕ ਮਿੰਟ। ਨਹੀਂ ਨਹੀਂ, ਸਹੀ ਹੈ, ਸਹੀ ਹੈ, ਕੋਈ ਚੱਕਰ ਵਾਲੀ ਗੱਲ ਨਹੀਂ, ਇੱਕ ਨੰਬਰ ਹੈ। ਕੋਈ ਨਹੀਂ, ਵੀ ਲਾਵਾਂਗੇ। ਬਾਹਰ ਨਿਕਲੇ ਕਰਾ ਛੇਤੀ ਛੇਤੀ, ਖੋਲੀਏ ਖੁੱਡੇ ਲੈ ਕੇ ਬਾਬੇ ਦਾ ਨਾਂ। ਲਓ ਜੀ, ਬਲੈਕ ਏਅਰ ਡਾਊਨ ਜਮਾਂ ਵਿਹਲਾ ਜਮਾਂ, ਤੇ ਮਾਰਦੀ ਬਈ ਇਹਦਾ ਉੱਲਾ। ਚੱਲ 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 ਚੱਲ, ਬੈਠੂ ਮੋਠੂ ਨਾ ਕਰੀ। ਚੱਲ ਪਾਤਾ ਗੰਦ ਪਾਤਾ। ਨਹੀਂ ਨਹੀਂ, ਛਤਰੀ ਤੇ ਸਾਰੇ ਓਲੇ ਦੀ। ਚੱਲ ਕੋਈ ਨਾ, ਉੱਡ ਜਾਣਾ। ਲਓ ਜੀ, ਤੇ ਕਾਲਾ ਚੀਨਾ ਹੀ ਵੇਖ ਲੈ, ਖੱਬੀ ਗੁਲਾਬੀ ਬਗਲ ਵਾਲਾ। ਚੱਲ ਸ਼ੇਰਾ ਤੂੰ ਵੀ। ਤੇ ਗੁਲਾਬੀ ਟੂਸਿਆਂ ਤੇ ਟੌਰੀ ਵਾਲਾ ਬਾਈ ਹਨਾ, ਇਹ ਰੱਖੀ ਪਿਆ ਕੋਈ ਪੰਜ ਸੱਤ ਦਾਣੇ ਜੇ ਅੰਦਰ ਆਪਦੇ। ਚੱਲ ਕੋਈ ਚੱਕਰ ਵਾਲੀ ਗੱਲ ਨਹੀਂ, ਆਪੇ ਖਿੱਚ ਖੁੱਚ ਜੂਗਾ ਯਾਰ। ਹੁਣ ਤਾਂ ਚੱਲ ਪਿਆ ਹੈਗੇ ਯਾਰ, ਮੰਨ ਕੇ ਦਸ ਪੰਦਰਾਂ ਦਾਣੇ ਹੋਣਗੇ ਇਹਦੇ ਅੰਦਰ। ਪਤਾ ਨਹੀਂ ਯਾਰ, ਅੱਗੇ ਰੋਜ਼ ਸਾਫ ਹੁੰਦਾ ਹਨਾ ਇਹ, ਅੱਜ ਪਤਾ ਨਹੀਂ ਕੀ ਹੋਇਆ ਇਹਨੂੰ। ਤੇ ਇਧਰੋਂ ਬਈ ਕੱਛ ਕੰਦ ਵਾਲੀ ਕਬੂਤਰੀ ਵੀ ਜਮਾਂ ਵਿਹਲੀ ਹੈ ਹਨਾ, ਚਿੱਟੀਆਂ ਅੱਖਾਂ। ਇੱਕ ਮਿੰਟ ਉਹ ਨੋਟ ਕਰਨਾ ਮੈਂ। ਓਕੇ ਆ ਬਈ, ਚੁਰੰਜਾ ਨੰਬਰ ਠੱਲ ਹੈ ਇਹਦੇ, ਚਿੱਟੀਆਂ ਅੱਖਾਂ, ਚਿੱਟੀ ਨੋਕ। ਚੱਲ ਖੰਡ ਚੱਲ। ਲਓ ਜੀ, ਤੇ ਭੂਤ ਵੀ ਛੱਡ ਦਈਏ ਬਈ, ਇਹ ਵੀ ਜਮਾਂ ਵਿਹਲੀ ਹੈ। ਸੱਜੀ ਗੁਲਾਬੀ ਬਗਲ ਹੈ ਕਿਹੜੀ? ਹਾਂ, ਸੱਜੀ ਗੁਲਾਬੀ ਬਗਲ। ਤੇ ਇੱਕ ਛੱਡ ਦਈਏ ਸੱਜੀ ਗੁਲਾਬੀ ਕਾਂਤ ਵਾਲੀ ਕਾਲੀ ਚੀਨੀ, ਇਹ ਵੀ ਲਗਭਗ ਵਿਹਲੀ ਤਾਂ ਨਹੀਂ ਸੀਗੀ, ਮਤਲਬ ਸੀ ਕੋਈ ਦਸ ਕੁ ਦਾਣੇ ਇਹਦੇ ਅੰਦਰ ਵੀ ਹੋਣਗੇ ਹਨਾ। ਚਲੋ ਕੋਈ ਟੈਨਸ਼ਨ ਵਾਲੀ ਗੱਲ ਨਹੀਂ। ਹਾਂ, ਇਹ ਤਾਂ ਠੰਡੀ ਹਵਾ ਚੱਲੀ ਜਾਂਦੀ, ਖਿੱਚ ਝੂਡੀ ਫਿਰਦੀ ਬਈ। ਕਬੂਤਰਾਂ ਦੇ ਮਾਰ ਕੇ ਨਿਗਾਹ, ਦੋ ਤਾਂ ਆ ਆਉਂਦੇ ਬਾਬੇ। ਇਹ ਵੀ ਵਿਹਲੀ ਹੈ ਕਬੂਤਰੀ ਲਗਭਗ, ਗੁਲਾਬੀ ਢਿੱਡ ਟੂਸੇ ਵਾਲੀ ਹਨਾ, ਇਹਨੂੰ ਵੀ ਛੱਡ ਹੀ ਦੇਗੇ, ਕੋਈ ਚੱਕਰ ਵਾਲੀ ਗੱਲ ਨਹੀਂ। ਉਹ ਬਿੱਲੀ ਵੇਖੋ ਕਿਵੇਂ ਨਿਗਾਹ ਰੱਖੀ ਬੈਠੀ ਹੈ ਇੱਧਰ ਨੂੰ ਕਬੂਤਰਾਂ ਤੇ। ਕਿੱਧਰ ਗਈ ਹੁਣ? ਭੱਜ ਗਈ ਭਲਾ, ਉਹ ਚੁੰਡ ਤੇ ਬੈਠੀ ਸੀ। ਚਲੋ ਠੀਕ ਆ ਬਈ, ਬਹੁਤ ਆ ਬਸ ਨਾ ਜਿੰਨੇ ਛੱਡ ਤੇ ਯਾਰ, ਪਤਾ ਨਹੀਂ ਕਿੰਨੇ ਛੱਡ ਤੇ ਯਾਰ, ਚਾਰ ਪੰਜ ਛੇ। ਹਾਂਜੀ ਬਾਬੇ, ਹੁਣ ਮਰਾਉਣਾ ਨਿਗਾਹ ਤੁਹਾਡੀ ਕਬੂਤਰਾਂ ਤੇ। ਇੱਕ ਮਿੰਟ। ਦੋਵੇਂ ਗੁਲਾਬੀ ਟੂਸੇ ਟੌਰੀ ਆ ਜਾਂਦਾ, ਸੱਜੀ ਗੁਲਾਬੀ ਬਗਲ ਭੂਤ ਆ ਜਾਂਦੀ, ਕਾਲਾ ਚੀਨਾ ਖੱਬੀ ਗੁਲਾਬੀ ਬਗਲ ਆ ਆਉਂਦਾ, ਟੂਸਾ ਢਿੱਡ ਆ ਆਉਂਦੀ ਮਗਰੇ ਦੇ, ਤੇ Blackia ਆ ਆਉਂਦਾ, ਤੇ ਕੱਛ ਕੰਧ ਵਾਲੀ ਹੋ ਜਾਂਦੀ ਪਿੱਛੇ। ਠੀਕ ਹੈ, ਇੱਕ ਕਬੂਤਰ ਨਹੀਂ ਦੀਂਦੀ ਯਾਰ, ਬਾਕੀ ਸਾਰੇ ਫਿਰਦੇ ਐ। ਮੈਨੂੰ ਲੱਗਦਾ ਇੱਕ ਆਪਣੀ ਕਾਂਤ ਵਾਲੀ ਕਬੂਤਰੀ ਨਹੀਂ ਦੀਂਦੀ, ਸੱਜੀ ਗੁਲਾਬੀ ਕਾਂਤ ਕਾਲੀ ਚੀਨੀ ਹਨਾ, ਬਾਕੀ ਤਾਂ ਹਰੇ ਨਿਗਾਹ ਜੀ ਆ ਯਾਰ। ਦੇਖ ਗਈ, ਦੇਖ ਗਈ ਬਾਬੇ, ਉਹ ਕਬੂਤਰੀ ਵੀ ਦੇਖ ਗਈ, ਹੋ ਜਾਂਦੀ ਸਾਹਮਣੇ ਹਨਾ, ਉਹ ਪਾਸੇ ਉੜਦੀ ਆ ਥੋੜਾ ਜਿਹਾ। ਇੱਕ ਮਿੰਟ, ਪਹਿਲਾਂ ਮੈਨੂੰ ਜ਼ੂਮ ਮਾਰਨ ਦੇ, ਜ਼ੂਮ ਜ਼ੂਮ ਮਾਰ ਕੇ ਟੈਂਕੀ ਤੇ ਹੋ ਜਾਂਦੀ ਕਬੂਤਰੀ ਬਈ। ਉਹ ਉਹ ਸੱਜੀ ਕਾਂਤ ਦਿਖਾਉਂਦੀ ਆ ਰਹੀ, ਉਧਰ ਉੜਦੀ ਆ ਥੋੜਾ, ਉਧਰ ਕਬੂਤਰ ਉੱਡੇ ਫਿਰਦੇ ਪਿੰਡ ਚੋਂ ਕਿਸੇ ਮੁੰਡੇ ਦੇ ਨਾ, ਉਧਰ ਜਾ ਕੇ ਉੜਦੀ ਆ। ਚਲੋ ਭਾਈ, ਉਹਨੇ ਬੈਠਕ ਤਾਂ ਖੁੱਲੀ ਪਈ ਸੀ, ਮੈਂ ਜੜੀ ਨਹੀਂ ਰਾਤ ਨੂੰ। ਚੱਲ ਕੋਈ ਨਾ, ਹੋ ਜਾਂਦਾ ਹੋ ਜਾਂਦਾ ਬਈ, ਥੱਕੇ ਹੁੰਦੇ ਆ, ਤੁਹਾਨੂੰ ਪਤਾ ਹੁਣ। ਲਓ ਜੀ, ਇਧਰੋਂ ਵਿੰਡੋ ਵੀ ਖੋਲਤੀ, ਓਕੇ ਰਿਪੋਰਟਾਂ। ਸੱਚੀ ਇੱਧਰ ਕਿੰਨੇ ਕਬੂਤਰ ਹੈਗੇ, ਨਿਗਾਹ ਮਾਰ ਗਿਆ ਆਪਾਂ ਯਾਰ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਅੱਠ, ਨੌ, ਨੌ, ਓਨਲੀ ਨੌ ਕਬੂਤਰ ਹੈਗੇ ਬਾਬੂ। ਇੱਧਰ ਵੀ ਬੈਠ ਵੀ ਵਿਹਲੀ ਆ ਲਗਭਗ। ਕਾਲਾ ਚੀਨਾ ਬੈਠ ਗਿਆ ਸੀ ਬਈ, ਕਾਲਾ ਚੀਨਾ ਖੱਬੀ ਗੁਲਾਬੀ ਬਗਲ ਵਾਲਾ ਹਨਾ, ਟਾਈਮ ਨਾਲ ਹੀ ਲਗਭਗ ਅੱਠ ਪੰਜਾਹ ਤੇ ਬਹਿ ਗਿਆ ਸੀ ਇਹ ਤਾਂ। ਤੇ ਹੁਣ ਮੇਰੀ ਰਾਏ ਵੀ ਜਿਹੜੇ ਕਬੂਤਰਾਂ ਨੂੰ ਜਵੈਣ ਜੀ ਭਿਉਂਤੀ ਸੀ ਨਾ, ਉਹ ਦੇਖ ਲਗੇ ਵੀ ਕੀ ਹਿਸਾਬ ਕਿਤਾਬ ਹੈ। ਲਓ ਜੀ, ਅਜਵੈਣ ਵੀ ਪੁਣਤੀ ਬਾਬੇ, ਠੀਕ ਹੈ। ਤੇ ਇਹੀ ਤਰੀਕਾ ਬਈ ਬਸ ਇਹਨੂੰ ਲਾਉਣ ਕਰਨ ਦਾ, ਭਿਉਣ ਦਾ ਤੇ ਪੁਣਨ ਦਾ। ਤੇ ਇਹ ਗਾੜੀ ਆ ਬਈ, ਇਹ ਫੁੱਲ ਗਾੜੀ ਹੈ ਇਹ, ਮੈਂ ਤਾਂ ਵੱਧ ਭਿਉਂਤੀ ਸੀਗੀ। ਇਹਦੇ 'ਚ ਅੱਧਾ ਪਾਣੀ ਪਾਵਾਂਗੇ ਹੋਰ ਘੱਟੋ ਘੱਟ ਆਪਾਂ, ਫੇਰ ਲਾਵਾਂਗੇ। ਲਓ ਜੀ, ਤੇ ਤਿੰਨਾਂ ਕਬੂਤਰਾਂ ਦੇ ਜਵੈਣ ਲਾ ਦੀ, ਇੱਕ ਦੋ ਕਬੂਤਰੀਆਂ ਤੇ ਇੱਕ ਹਰੇ ਟੂਸੇ ਵਾਲਾ ਕਬੂਤਰ, ਠੀਕ ਆ। ਵੈਸੇ ਲੇਟ ਹੋਏ, ਚਲੋ ਕੋਈ ਨਾ, ਫਿਰ ਵਿਹਲੇ ਨਹੀਂ ਸੀਗੇ। ਤੇ ਬਦਾਮ ਤਾਂ ਇਹਨਾਂ ਨੂੰ ਪਾਉਣੇ ਆ ਹਨਾ, ਹੋਰ ਤਾਂ ਕੋਈ ਬਦਾਮ ਵਾਲਾ ਹੈ ਨਹੀਂਗਾ। ਸੱਚ ਉਹ ਦੋ ਬਦਾਮ ਕਿੱਧਰ ਗਏ ਕੱਟੇ ਸੀ ਜਿਹੜੇ? ਹਾਂ ਪਏ, ਇਹ ਉੱਡ ਕੇ ਬਾਹਰ ਆਉਂਦਾ ਨਾ, ਤੈਨੂੰ ਬਦਾਮ ਵੱਧ ਧਰਦੇ ਆਪਾਂ ਕਾਲੇ ਚੀਨੇ ਨੂੰ, ਤੇ ਹੱਕ ਵੱਧ ਬਦਾਮਾਂ ਤੇ ਆ। ਲੈ ਖਾਲਾ ਸ਼ੇਰਾ। ਲਓ ਭਾਈ, ਗੁਲਾਬੀ ਢਿੱਡ ਗੁਲਾਬੀ ਟੂਸੇ ਵਾਲੀ ਆ ਕੇ ਬਹਿ ਗਈ ਦਸ ਵੱਜ ਕੇ ਤੇ ਵੀਹ ਮਿੰਟਾਂ ਤੇ, ਠੀਕ ਹੈ। ਤੇ ਦੂਜੀਆਂ ਦੋ ਵੀ ਬੈਠੀ ਜਾਂਦੀਆਂ ਬਸ। ਲਓ ਜੀ, ਇਧਰ ਹਰੇ ਕਾਂਡੇ ਨੂੰ ਬਦਾਮ ਧਰਦੀ ਪਈ। ਇੱਕ ਮਿੰਟ, ਇਹਦੇ ਵਾਸਤੇ ਕੱਟਦੇ ਸੀਗੇ। ਆਇਆ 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 ਬੇਟਾ, ਖਾ ਲਾ। ਲਓ ਜੀ, ਦਸ ਛੱਤੀ ਤੇ ਦੂਜੀਆਂ ਦੋਵੇਂ ਕਬੂਤਰਾਂ ਵੀ ਬੈਠ ਗਈਆਂ ਆ ਕੇ, ਸੱਜੀ ਗੁਲਾਬੀ ਕਾਂਤ ਵਾਲੀ ਤੇ ਸੱਜੀ ਗੁਲਾਬੀ ਬਗਲ ਵਾਲੀ ਭੂਤ, ਠੀਕ ਹੈ, ਦਸ ਛੱਤੀ ਤੇ। ਤੇ Blackia ਆਪਣਾ ਪਾਸੇ ਬਹਿ ਗਿਆ ਬਈ ਦਸ ਪੱਚੀ ਤੇ, ਉਹ ਬੈਠਾ ਸਾਹਮਣੇ ਦੇਖ ਰਿਹਾ ਹੋਣਾ ਔਰ ਆ। ਓਨਲੀ ਰਹਿ ਗਿਆ ਗੁਲਾਬੀ ਟੂਸੇ ਦੋਵੇਂ ਆ ਆਉਂਦਾ ਤੇ ਗੁਲਾਬੀ ਟੌਰੀ ਬਸ। ਤੇ ਕ- ਕੱਚ ਕਾਂਤ ਵਾਲੀ ਵੀ ਨਹੀਂ ਦੀਂਦੀ ਬਈ ਯਾਰ, ਉਹ ਵੀ ਸ਼ਾਇਦ ਪਾਸੇ ਪੂਸੇ ਬਹਿ ਗਈ ਹੋਣੀ ਹਨਾ, ਦੂਜੀ ਤੀਜੀ ਡਾਈ ਉਹਦੀ ਵੀ ਅੱਜ ਫਿਰ। ਲਓ ਜੀ, ਤੇ ਗੁਲਾਬੀ ਟੂਸੇ ਤੇ ਟੌਰੀ ਵਾਲੀ ਵੀ ਆ ਕੇ ਬੈਠ ਗਿਆ ਦਸ ਵੱਜ ਕੇ ਉਣੰਜਾ ਮਿੰਟਾਂ ਤੇ। ਓਕੇ ਹੋ ਗਈ ਰਿਪੋਰਟ। ਆ ਸੱਤ ਸੀਗੇ, ਹਾਂ ਛੇ ਹੈ।
ਹਾਂ।
ਠੀਕ ਹੈ। ਲਓ ਜੀ, ਤੇ ਇਧਰ ਆ ਦੋ ਕਬੂਤਰਾਂ ਨੂੰ ਵੀ ਬਦਾਮ ਰੱਖ ਲਗੇ। ਪਹਿਲਾਂ ਤਾਂ ਰੱਖੇ ਟੂਸੇ ਡੰਡੇ ਵਾਲੀ ਨੂੰ, ਠੀਕ ਹੈ। I think so ਅੱਠ ਸੱਤ ਆਹ ਹੋਣਗੇ ਸ਼ਾਇਦ। ਆਇਆ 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 ਪੁੱਤ, ਮੈਨੂੰ ਕਾਲੀ ਚੀਜ਼ ਨੂੰ ਵੀ ਰੱਖ ਦੇ। ਆਇਆ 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 ਆਇਆ, ਇਹਨੂੰ ਇੱਥੇ ਰੱਖ ਦੇ। ਆਇਓ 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 ਆਇਓ, ਖਾ ਲਓ। ਹਾਂਜੀ ਬਾਬਿਓ, ਤੇ ਇਹ ਦੋਵੇਂ ਕਬੂਤਰਾਂ ਵੀ ਖਾ ਗਏ ਬਦਾਮ ਬਈ, ਇਹਨਾਂ ਦੋਵਾਂ ਨੂੰ ਵੀ ਖੁੱਡੇ ਛੱਡ ਦਗੇ। ਹਾਂਜੀ ਬਾਬਿਓ, ਤੇ ਇਧਰ ਇਹ ਕਬੂਤਰਾਂ ਨੂੰ ਵੀ ਧਰ ਦਗੇ ਪਾਣੀ ਵੀ ਰੱਜਵਾ। ਆਇਓ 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 ਆਇਓ।
ਹਾਂਜੀ, ਓਕੇ ਹੋ ਗਈ ਰਿਪੋਰਟ। ਪਾਣੀ ਲਿਆ ਪੀ ਤੇ ਕੌਲੀ ਇਹਨਾਂ ਦੇ ਮੂਹਰੇ ਪਈ ਹੈ, ਜੇ ਹੋਰ ਵੀ ਪੀਣਾ ਹੋਵੇ ਤਾਂ ਕਿਸੇ ਨੇ। ਟੂਸਿਆਂ ਵਾਲੇ ਦਾ ਟਾਈਮ ਨੋਟ ਕਰਦੀ ਹੈ ਹਨਾ। ਲਓ ਭਾਈ, ਟੂਸਿਆਂ ਵਾਲੇ ਪੱਠੇ ਨੂੰ ਅੰਦਰ ਲਾਉਣ ਦੀ ਜੱਦੋਜਹਿਦ ਚੱਲ ਰਹੀ ਹੈ। ਕਿਆ ਕੋਈ ਚੱਕਰ ਨਹੀਂ, ਇਹਨੂੰ ਫੜ ਲਾ, ਚੱਲ ਹੌਲੀ ਕਿਤੇ ਨੇ। ਲਓ ਜੀ, ਤੇ ਗੁਲਾਬੀ ਟੂਸਿਆਂ ਨੂੰ ਧਰਦੀ ਪਾਣੀ। ਆਇਆ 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 ਬੇਟਾ, ਪੀ ਲਾ ਪਾਣੀ। ਹੈ ਤਾਂ ਠੰਡਾ ਹੀ ਪਾਣੀ ਥੋੜਾ ਜਿਹਾ, ਚੱਲ ਕੋਈ ਗੱਲ ਨਹੀਂ। ਲਓ ਜੀ, ਪੀ ਲਿਆ ਚੋਬਰ ਨੇ ਪਾਣੀ, ਓਕੇ ਹੋ ਗਈ ਰਿਪੋਰਟ। ਲਓ ਜੀ, ਤੇ ਇੱਧਰ ਭੂਤ ਨੂੰ ਵੀ ਰੱਖ ਦਈਏ ਬਦਾਮ ਬਈ ਇਹਦੇ ਵੰਡੇ ਤੇ। ਆਇਆ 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 ਪੁੱਤ, ਖਾ ਲਾ। ਤੇ ਦੂਜੇ ਜਵੈਣ ਵਾਲੇ ਕਬੂਤਰ ਚੈੱਕ ਕਰ ਲਾਂ ਬਈ ਹਨਾ ਮੈਂ ਫੜ ਕੇ ਵੀ, ਮੰਨ ਕੇ ਚੱਲੋ ਜਵੈਣ ਵਾਲਾ ਪਾਣੀ ਖਿੱਚ ਗਏ ਕਿ ਨਹੀਂ ਖਿੱਚਿਆ ਅਜੇ। ਲਓ ਜੀ, ਗੁਲਾਬੀ ਟੂਸੇ ਟੌਰੀ ਵਾਲ ਨੂੰ ਵੀ ਰੱਖ ਦੇ ਬਦਾਮ। ਆਇਆ ਪੁੱਤ ਓਏ, ਖਾ ਲਾ। ਤੇ ਇਹ ਤਿੰਨੇ ਕਾਲਾਂ ਚੀਨੇ ਛੱਡਤੇ ਕਬੂਤਰ ਖੁੱਡੇ 'ਚ ਬਈ ਜੀ। ਰੱਖੀਏ ਇੱਧਰ ਹਰੀ ਕਾਂਤ ਵਾਲੀ ਨੂੰ। ਆਇਆ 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 ਖੰਡ। ਇਹਨੇ ਜਵੈਣ ਵਾਲਾ ਪਾਣੀ ਖਿੱਚ ਲਿਆ ਸੀ ਬਈ। ਤੇ ਇੱਧਰ ਰੱਖ ਦਈਏ ਹਰੇ ਟੂਸੇ ਵਾਲ ਨੂੰ ਵੀ। ਆਇਆ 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 ਬੱਚੇ। ਤੇ ਇਹਨੇ ਖਿੱਚਿਆ ਨਹੀਂ ਪਾਣੀ ਹਜੇ, ਥੋੜਾ ਜਿਹਾ ਰੱਖੀ ਬੈਠੀ ਹੈ। ਤੇ ਮੇਰੀ ਰਾਏ ਉਹਨੇ ਆਪਾਂ ਉਹ ਖੁੱਡਿਆਂ 'ਚ ਦਾਣੇ ਧਰ ਦਈਏ ਹਨਾ ਜੀ। Blackia ਵੀ ਆ ਗਿਆ ਤੇ ਉਹ ਉਧਰ ਖਾਨ ਬਾਬਾ ਵੀ ਆ ਗਿਆ। ਉਹ ਆਉਂਦਾ ਖਾਨ ਬਾਬਾ, ਖਾਨ ਬਾਬਾ ਪਾਕਿਸਤਾਨ ਸੇ। ਆ ਦੇਖੋ, ਬਣ ਗਿਆ ਬੁਲਬੁਲਾ ਫੇਰ ਬਈ ਅੱਜ ਇਹਦੇ। ਓਏ ਲਫਾਫਾ ਜਿਹਾ ਫੇਰ ਬਣ ਗਿਆ ਇਹਦੇ। ਓਏ ਵਾਹ ਵੇਖ, ਸੁੱਜ ਗਿਆ, ਫੇਰ ਸੁੱਜ ਗਿਆ। ਆ ਮੈਂ ਫੋਨ ਫੜੀ ਛੱਡਿਆ ਸੀਗਾ ਤੇ ਦਿਖਾ ਮਾੜਾ ਜਿਹਾ ਇਹਨੂੰ, ਸਹੀ ਸੀ ਵਿਖਾ। ਲਓ ਜੀ, ਬਣ ਗਈ ਟਮਾਂਡੀ ਫੇਰ ਇਹਦੇ। ਚਲੋ ਕੋਈ ਗੱਲ ਨਹੀਂ। ਗੁਲਾਬੀ ਟੂਸੇ ਟੌਰੀ ਵਾਲ ਨੂੰ ਵੀ ਰੱਖ ਦੇ ਬਦਾਮ। ਲੈ ਖੰਡ, ਖਾ ਲਾ ਆਪਦੇ ਵੰਡੇ ਦੇ। ਤੇ ਇਹਨੂੰ ਯਾਰ ਬੈਟਰੀ ਸੋਲ ਗੋਲੀ ਦੇ ਦੀ ਯਾਰ, ਬੈਟਰੀ ਸੋਲ ਵੀ ਗਲਤ ਦੇਤੀ, ਹੁਣ ਤਾਂ ਗੁਲਾਬੀ ਹੁੰਦੀ ਚਿੱਟੇ ਰੰਗ ਦੀ ਦੂਜੀ ਹੈ ਯਾਰ ਇਹ। ਚਲ ਕੋਈ ਨਾ, ਇਹੀ ਦੇ ਦਿੰਦੇ ਆ ਕਿਰਾ। ਉਬਰ ਨੇ ਕੱਢਤਾ ਸਪੇਅਰ ਬਾਹਰ, ਓਨਲੀ ਵਨ ਕਬੂਤਰੀ ਬਾਹਰ ਰਹਿ ਗਈ, ਕੱਛ ਐਂਡ ਕਾਂਤ ਵਾਲੀ। ਠੀਕ ਹੈ, ਬਾਹ ਦੇ ਮੁੰਡਾ ਛਤਰੀ ਤੇ ਇਹਨੂੰ ਫਿਰ। ਹਾਂ, ਬੈਂਦਾ ਦੀਂਦਾ ਨਹੀਂ ਮੈਨੂੰ, ਬੈਂਦਾ ਦੀਂਦਾ ਨਹੀਂ ਮੈਨੂੰ। ਚੱਲ ਕੋਈ ਨਾ, ਉਹ ਕਬੂਤਰੀ ਉਧਰ ਬੈਠੀ ਆ ਨਾ, ਬਸ ਉਹ ਆ ਗਈ, ਦੋ ਵੀ ਤਾੜ ਦੂਗੀ। ਤੇ ਉਹਨੇ ਤੂੰ ਬੈਠਾ ਇੱਥੇ ਤੇ ਮੈਂ ਆ ਗਿਆ। ਚੰਗਾ, ਇੱਕ ਮਿੰਟ ਜੀ। ਉਹਨੇ ਤੂੰ ਇਹਦੇ ਨਾਲ ਤਾਸ਼ ਖੇਡ ਲੈ ਇੱਕ ਮਿੰਟ, ਲਾਉਣੀ ਆ ਤਾਂ ਤਾਸ਼ ਖੇਡਣੀ ਐ। ਲੱਤ ਚੱਕ, ਲੱਤ ਚੱਕ ਕੇ ਦਿਖਾ। ਹਾਂ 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 ਹਾਂ, ਕਰ ਐਂ ਕਰ, ਐਂ ਕਰ। ਪਿਸਤੌਲ ਵੀ ਖਿਲਾ। ਖਾ ਕੇ ਵੀ ਖਾ ਗਏ ਸਾਰੇ ਕਬੂਤਰ ਬਦਾਮ, ਮੰਨ ਕੇ ਚੱਲ ਵੀ ਜਿਨ੍ਹਾਂ ਦੀ ਵਾਰੀ ਹੈ ਕੱਲ੍ਹ ਨੂੰ ਬਾਹਲੀ ਕਬੂਤਰ ਤੇ ਅੱਜ ਵੀ ਆ ਗਈ ਖਾ ਕੇ ਅੱਠ ਬਦਾਮ ਹੈ। ਇਹਨੂੰ ਐਵੇਂ ਦੂਜੀ ਬਣ ਗਈ। ਅੱਠ ਬਦਾਮ ਵੀ ਦੂਜੇ ਵੀ ਹੁੰਦੇ ਸੀ ਆਪਾਂ ਜੀ, ਕਾਗਜ਼ੀ ਬਦਾਮ ਵੀ ਹੁੰਦੇ ਸੀ।
ਉਹ ਵੀ ਹੁੰਦੇ ਸੀ।
ਹੋਰ ਚਲਾ ਗਿਆ, ਦੋ ਲੈ ਚੱਲ ਗਏ ਕਬੂਤਰ, ਬਾਹਰ ਛੱਡ ਦਿੰਦੇ ਆਪਾਂ।
ਚਲੋ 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 ਬੇਬੀ, ਚਲੋ ਬੇਬੀ। ਲਓ ਜੀ, ਹੁਣ ਚੌਵੀ ਨੂੰ ਸਮਝ ਨਹੀਂ ਆ ਰਹੀ ਵੀ ਹਰੇ ਟੂਸੇ ਵਾਲਾ ਛੱਡੀਏ ਕਿ ਹਰੀ ਕਾਂਤ ਵਾਲੀ ਛੱਡੀਏ। ਹਰੀ ਕਾਂਤ ਵਾਲੀ ਮੈਨੂੰ ਆਏ ਐ ਵੀ ਆਪਾਂ ਕਿਸੇ ਸੱਟ ਜੀ ਮਾਰਨ ਵਾਲੀ ਬਾਈ ਤੇ ਛੱਡ ਗਏ। ਟੂਸੇ ਵਾਲਾ ਦਾ ਕੀ ਹੈ, ਇਹਦਾ ਤਾਂ ਮੈਨੂੰ ਐ ਸੀ ਵੀ ਇਹਨੂੰ ਛੱਡ ਦਾਂਗੇ ਹਨਾ। ਚਲੋ ਦਾਣੇ ਵੀ ਧਾਰੀ ਦਈਏ ਯਾਰ। ਓਨਲੀ ਕਣਕ, ਓਨਲੀ ਕਣਕ, ਬਿਲਕੁਲ ਸਾਫ ਐਂਡ ਕਲੀਨ। ਪਿੱਛੋਂ ਮੈਨੂੰ ਆਏ ਕੋ ਲੱਗ ਰਿਹਾ ਕੋਈ ਗੜਬੜ ਹੋ ਜਾਂਦੀ ਹੈ। ਆਇਓ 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 ਪੁੱਤ, ਆਇਓ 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 ਮੇਰੀ ਮਿੱਠੀ, ਖਾ ਲਓ ਟਾਈਮ ਨਾਲ, ਮੁੜ ਕੇ ਮੇਰਾ ਨਹੀਂ ਪਤਾ ਕਿੱਧਰ ਨੂੰ ਮੂੰਹ ਚੱਕਾਂ ਮੈਂ। ਆਇਓ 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 ਖੰਡੋ, ਆਇਓ ਆਇਓ ਆਇਓ। ਲਓ ਜੀ, ਓਕੇ ਹੋ ਗਈ ਰਿਪੋਰਟ। ਤੇ ਲੱਗਦੇ ਹੱਥ ਵੀ ਮੈਂ ਕਿਹਾ ਯਾਰ ਕਮਰੇ ਦੀ ਸਾਫ ਸਫਾਈ ਕਰ ਦਈਏ ਹਨਾ, ਜ਼ਿਆਦਾ ਹੀ ਗੰਦ ਵੱਜਿਆ ਪਿਆ ਸੀਗਾ। ਦੋ ਤਿੰਨ ਦਿਨ ਹੋ ਗਏ ਸੀ ਨਾ ਬਿਮਾਰ ਹੋਏ ਪਏ ਆ, ਉਹਦਾ ਕਰਕੇ ਨਾ ਭੈੜਾ ਜਿਹਾ ਲੱਗਦਾ ਸੀਗਾ। ਮੈਂ ਕਿਹਾ ਇੰਨੇ ਨਾਲ ਯਾਰ ਸਾਫ ਸਫਾਈ ਕੀਤੀ ਹੋਵੇ ਤਾਂ ਸੈੱਟ ਰਹਿੰਦਾ ਕੰਮ, ਨਾਲੇ ਭੈੜਾ ਜਿਹਾ ਲੱਗਦਾ ਨਾ। ਗਲਤ ਹੈ ਬਾਬਿਓ
ਤੂੰ ਰੋਜ਼ ਡਿਊਟੀ ਲਾਇਆ ਕਰ।
ਹੈਂ?
ਤੜਕੇ ਨਾ ਸੁਣਿਆ, ਤੜਕੇ ਸੁਣਿਆ
ਸਾਫ ਕਰਿਆ ਕਰ। ਨਹੀਂ ਨਹੀਂ, ਸਿਆਣੀ ਗੱਲ ਹੈ, ਤੜਕੇ ਉੱਠ ਕੇ ਰੋਜ਼ ਝਾੜੂ ਮਾਰਿਆ ਹੋਵੇ, ਚੰਗੀ ਆਦਤ ਹੀ ਆ, ਮਾੜੀ ਆਦਤ ਨਹੀਂ ਬਾਬੇ ਓਏ। ਲਓ ਭਾਈ, ਆ ਗਏ ਘਰੇ ਵਾਪਸ। ਕੰਮ ਗਏ ਸੀ ਤਾਂ ਹੀ ਬੇਦੀ ਬਲੌਗ ਭੋਰਾ ਵੀ ਨਹੀਂ ਸ਼ੂਟ ਕੀਤਾ ਹਨਾ। ਦੋ ਕਬੂਤਰ ਜਿਹੇ ਰਹਿ ਗਏ, ਤੁਹਾਨੂੰ ਪਤਾ ਹੀ ਆ। ਚਲੋ ਕੋਈ ਚੱਕਰ ਵਾਲੀ ਗੱਲ ਨਹੀਂ, ਹਜੇ ਘਰ ਵਾਲੇ ਕਬੂਤਰਾਂ ਨੂੰ ਦਾਣੇ ਹੀ ਪਾਉਣੇ ਆ। ਕਬੂਤਰਾਂ ਨੂੰ ਤਾਂ ਪਾ ਗਏ ਸੀ, ਕਬੂਤਰਾਂ ਨੂੰ ਹੁਣ ਪਾ ਦਿੰਨੇ ਆਪਾਂ, ਕਿੱਡੀ ਗੱਲ ਹੈ। ਲਓ ਜੀ, ਤੇ ਇੱਧਰ ਵੱਡੇ ਕਬੂਤਰਾਂ ਨੂੰ ਪਾ ਦਈਏ ਦਾਣੇ। ਇੱਕ ਮਿੰਟ, ਆਇਓ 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 ਪੁੱਤ। ਬਾਹਰ ਵੀ ਵੱਡੀ ਲਾਈਟ ਛੱਡ ਰੱਖੀ ਹੈ ਮੇਰੇ ਵੀਰੋ। ਲਓ ਜੀ, ਤੇ ਨਾਲ ਦੀ ਨਾਲ ਵਾਟਰ ਵੀ ਰੱਖ ਦਈਏ ਇਹਨਾਂ ਨੂੰ। ਇੱਕ ਮਿੰਟ, ਆਇਓ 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 ਪੁੱਤ। ਹਾਂ ਮੇਰੇ ਸਿਆਣੇ ਬੱਚੇ, ਉਹ ਤੁਹਾਡੀ ਨੂੰ ਭੈਣ ਨੂੰ ਬਾਹਰ ਨਾ ਨਿਕਲ ਜੇ ਕੋਈ ਚਾਨਣ ਜਿਹਾ ਵੇਖ ਕੇ ਬਾਹਲਾ। ਆਇਓ ਆਇਓ ਆਇਓ, ਪੀ ਲਓ ਪੀ ਲਓ। ਹਾਂਜੀ ਬਾਬਿਓ, ਤੇ ਕਬੂਤਰਾਂ ਨੂੰ ਤਾਂ ਪਾ ਜਾਂਦੇ ਬਈ ਦਾਣੇ, ਤੇ ਮੈਨੂੰ ਲੱਗਦਾ ਯਾਰ ਆਪਾਂ ਕਬੂਤਰਾਂ ਨੂੰ ਵੀ ਪਾਤੇ ਸੀਗੇ ਸ਼ਾਇਦ ਨਾ। ਬਾਕੀ ਕੋਈ ਗੱਲ ਨਹੀਂ, ਨਾ ਵੀ ਪਾਏ ਤਾਂ ਕੱਲ ਨੂੰ ਸੁਬਾਹ ਉੱਠ ਕੇ ਪਾ ਦਾਂਗੇ, ਕੋਈ ਇਸ਼ੂ ਵਾਲੀ ਗੱਲ ਨਹੀਂ ਏਡੀ, ਕੋਈ ਚੱਕਰ ਨਹੀਂ। ਬਾਹਰ ਖੁੱਲ੍ਹਾ ਹੀ ਪਿਆ ਸੀ ਓਏ ਹੈਂ। ਤੇ ਹਾਂ ਸੱਚ ਬਾਬੇ, ਇਹ ਤਾਂ ਦਾਣਾ ਮੰਡੀ 'ਚ ਫੜਾ ਕੇ ਆਉਣੀ ਆ ਬਈ ਹਨਾ, ਕਿਤੇ ਆਖੀ ਜਾਊ ਵੀ ਚੱਕੀ ਜਾਂਦਾ ਸੀ ਇੱਧਰ ਨੂੰ, ਦਮਣੀ ਆਊਗਾ ਦਮਣੀ ਫੜਾਇਆ ਆਊਗਾ, ਕੋਈ ਚੱਕਰ ਨਹੀਂ। ਮੁਸਕੀ ਚੀਜ਼ ਹੈ ਤਾਂ ਸੜੀ ਜਾਵਾਂ। ਬਾਰੀਆਂ ਬੂਰੀਆਂ ਕਰਕੇ ਬੰਦ ਭਾਈ, ਜਿੱਦਣ ਆਸੇ ਪਾਸੇ ਜਾ ਵੜਦੇ ਆ ਉਦੋਂ ਸਾਰਾ ਕੰਮ ਨਾ ਡਾਵਾਂ ਡੋਲੀ ਹੋ ਜਾਂਦਾ ਨਾ। ਚੱਲ ਫਿਰ ਵੀ ਧੰਨ ਭਾਗ ਮੁੰਡੇ ਕਰਮਾਂ ਵਾਲੇ, ਦਮਣੀ ਵਰਗੇ ਤੇ ਬਚੀ ਵਰਗੇ ਹਨਾ, ਜਿਹੜਾ ਮਗਰੋਂ ਸਾਂਭ ਲੈਂਦੇ ਆ। ਅੰਦਰ ਨਾ ਜੀ ਗਲੀਸ ਕਰੂੰ ਤੈਨੂੰ ਮੈਂ, ਦਾਣੇ ਇਹਨਾਂ ਨੂੰ ਵੀ ਨਹੀਂ ਪਾਏ ਹਨਾ ਓਏ। ਚੱਲ ਕੋਈ ਨਾ, ਇਹਨਾਂ ਨੂੰ ਵੀ ਪਾ ਦੇਣੇ ਲੱਗਦੇ ਹੱਥ। ਲਓ ਜੀ, ਤੇ ਇਧਰ ਇਹਨਾਂ ਨੂੰ ਵੀ ਰੱਖ ਦਈਏ ਦਾਣੇ। ਇੱਕ ਮਿੰਟ।
ਆਇਓ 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 ਆਇਓ। ਪਾਣੀ ਲਈ ਫਿਰਦਾ ਮਗਰ ਮਗਰ ਕਬੂਤਰਾਂ ਨੂੰ ਪਿਆਉਣ ਨੂੰ। ਲੈ ਕੱਢੀ ਦਵਾਈ, ਕੱਢ ਫਿਰ ਬਿਮਾਰ ਵਾਲੀ ਖੁਰਾਕ ਜੀ।
ਜਾਵਾਂਗੇ, ਆ ਜਾ ਪੁੱਤ। ਦਿਖਾ ਦੋ ਕੱਢ ਕੇ।
ਨਹੀਂ ਨਹੀਂ, ਕੱਢ ਕੇ ਦਿਖਾਉਣੀ ਨਹੀਂ। ਲਓ ਭਾਈ, ਵਾਟਰ ਵੀ ਪਾ ਦੇ ਕਬੂਤਰਾਂ ਨੂੰ। ਇੱਕ ਹੁਣ ਫਲੈਸ਼ ਨਹੀਂ ਜਗੀ। ਹਾਂਜੀ, ਹੁਣ ਜਗਾਉਣੀ ਪੈਂਦੀ ਹੈ। ਲੈ ਫੜਦਾ ਆਪਣੀ ਨਾਲ ਦੇ ਨਾਲ ਪਾ ਕੇ ਹੌਲੀ ਹੌਲੀ ਪਾਵਾਂਗੇ, ਵੀਡੀਓ ਲੰਮੀ ਕਰਦੇ ਆ, ਵੀਡੀਓ ਨਹੀਂ ਬਣੀ ਤੜਕੇ ਦੀ।
ਬਣ ਜਾਊ
ਆਇਓ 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 ਆਇਓ। ਲਓ ਜੀ, ਇਧਰ ਹੋ ਗਿਆ ਕਬੂਤਰਾਂ ਵਾਲੇ ਪਾਸੇ ਪਾਣੀ ਦਾ।
ਬੈਂਟਰ ਬਾਰੀ ਪੇੜ ਦੇ ਕਿ ਨਹੀਂ ਧਰਨਾ ਸਾ।
ਓਕੇ, ਨਹੀਂ ਕੋਈ ਨਾ, ਹੁਣ ਤਾਂ ਹੋ ਚੱਕਰ ਨਹੀਂ ਤਾਂ ਰਾਤ। ਆਇਓ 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 ਆਇਓ, ਇਧਰ ਹੀ ਪਾ ਲਈਏ।
ਦੋ ਨੰਬਰ ਹੀ ਨਹੀਂ ਚਾਹੇ ਤਿੰਨ ਨੰਬਰ ਹੀ। ਖਾਤਿਆਂ 'ਚ ਦੇਖ ਮਾਇਆ ਗਿਰਦੀ ਕੁੜੇ।
ਇਹਦੇ ਬਿੱਠਾਂ ਪੰਗਾ ਦੋ ਗਿਆ।
ਚੱਕ ਦੇ ਖੋਰ ਦੇ ਵਿੱਚ ਹੀ।
ਨਹੀਂ ਨਹੀਂ,
ਉਹ ਕਰਦੇ ਮਿਕਸ।
ਆਏ ਤਾਂ ਚੱਲ ਮਿਕਸ ਨਹੀਂ ਕਰਦੇ ਲੋਕ।
ਕਾਢ ਦਿਓ ਜੀ ਬਿੱਠਾਂ, ਕਾਢ ਦਿਓ, ਕਾਢ ਦਿਓ।
ਇੱਕ ਤਾਂ ਕੱਢਦੀ
ਕਿੰਨੀਆਂ ਕੱਢਣੀਆਂ? ਛੇ ਸੱਤ ਹੋ ਰਹਿ ਗਈਆਂ।
ਨਹੀਂ, ਬਾਹਰ ਨਹੀਂ, ਦੋ ਤਿੰਨ ਕੀ ਸੀਗੀਆਂ। ਤਾਂ ਫੁੱਲ ਜਿਹਾ ਪਤਾ ਨਹੀਂ ਕੀ ਫਾਇਦਾ ਵਿੱਚ।
ਬਹੁਤ ਆ, ਦੋ ਤਿੰਨ ਦਾ ਬਰਬਾਦ ਤੂੰ। ਕੁੱਤਾ ਮਾਰਦਾ ਕਿਸੇ ਨੇ ਓਏ, ਕੁੱਤਾ ਬਲੇੜਦਾ ਆਪਣਾ ਦਾ ਫੜਾ।
ਹਾਂ, ਆਪਣਾ ਤਾਂ ਹੈਗਾ, ਆਪਣਾ ਤਾਂ ਪਤਾ ਅੰਦਰ ਹੀ ਰਹਿ ਕੋਈ ਹੁਣ ਮਾਰੂ ਸਿਰ ਚੜਾ ਮਾਰ ਹੋਣਾ।
ਉਹ ਕੀ ਕਹਿੰਦਾ, ਕੀੜੇ ਪੈ ਕਹਿੰਦਾ ਏਦਾਂ।
ਕੌਣ ਕਹੇ? ਆਇਆ ਆਇਓ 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 ਆਇਓ।
ਬਚੀ ਕਹਿੰਦਾ,
ਬਜੀਤ ਕੇ ਬਚੀ ਬਚੀ ਕਹਿੰਦਾ ਕੀੜੇ ਨਹੀਂ ਕਹਿੰਦੇ ਨੱਸੇ ਦਾ।
ਬੱਚੀ। ਹਾਂ, ਕਹਿੰਦਾ ਮੇਰਾ ਮੂਕਾ ਲੈ ਗਿਆ ਚੱਕ, ਕਿੱਥੇ ਆਇਆ ਨਹੀਂ ਹਾਲੇ।
ਇਹ ਇਹ ਚੌੜ ਪੈ ਜਾਂਦਾ ਹੈ।
ਹਾਂ, ਕਾਲਾ ਮੂਕਾ ਕਹਿੰਦਾ ਅੱਜ ਮੈਂ ਲੈ ਕੇ ਆਇਆ ਸੀ ਕਹਿੰਦਾ ਮੈਂ, ਤੇ ਕਹਿੰਦਾ ਮੇਰਾ ਮੂਕਾ ਹੀ ਨਹੀਂ ਸੀ ਆਇਆ ਕਹਿੰਦਾ।
ਅੱਛਾ, ਉਹ ਬਈ ਇਹ ਚੌੜ ਪੈ ਜਾਂਦਾ ਹੈ,
ਕਹਿੰਦਾ ਜੇ ਮੈਨੂੰ ਨਾ ਤੇ ਕਹਿੰਦਾ ਮੈਂ ਮਾਰੂੰਗਾ ਇਹਨੂੰ, ਕਹਿੰਦਾ ਕੀੜੇ ਮੈਂ ਕੱਢੂਗਾ ਕੰਨ ਦੇ।
ਇਹਨੂੰ ਕੁੱਟੂਗਾ। ਅੱਛਾ, ਲਓ ਭਾਈ ਦਾਣੇ
ਤੈਨੂੰ ਇੱਥੇ ਆਇਆ ਹੀ ਨਹੀਂ ਮੁੱਕਾ।
ਦਾਣੇ ਪਾਣੀ ਦਾ ਕੰਮ ਕਰੀ ਨਾ, ਮੂਕਾ ਹੀ ਭਾਲਦੇ। ਲਓ ਜੀ, ਤੇ ਇੱਧਰ ਇਹ ਕਬੂਤਰ ਨੂੰ ਵੀ ਰੱਖ ਦੀ ਬਦਾਮ। ਇੱਕ ਮਿੰਟ, ਆਇਓ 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 ਆਇਓ। ਲਓ ਜੀ, ਰੱਖ ਤੇ ਬਦਾਮ, ਖਾਈ ਜਾਂਦੀ ਹੈਗੀ ਤੇ ਉਹਦੇ ਦਾਣੇ ਵੀ ਪਾ ਦਿਆਂਗੇ। ਲਓ ਜੀ, ਤੇ ਇੱਧਰ ਇਹਨੂੰ ਦਾਣੇ ਵੀ ਰੱਖ ਦਈਏ। ਆਇਆ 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 ਪੁੱਤ। ਇਹ ਲਾਸਟ ਕਬੂਤਰੀ ਸੀ, ਇਹ ਵੀ ਛੱਡ ਤੇ ਖੁੱਡੇ 'ਚ। ਤੇ ਵਲੌਗ ਦੀ ਬਾਬੇ ਕਰ ਦਈਏ ਐਂਡਿੰਗ ਹੈ ਨਾ, ਬਸ ਨਵੇੜ ਦੇ ਕੰਮ। ਬਦਾਮ ਬਦੂਮ ਆਪੇ ਭਿਉਂ ਦੂੰਗਾ ਰਾਤ ਨੂੰ, ਤੇ ਕੱਲ ਨੂੰ ਗੇੜੇ ਵੀ ਪਾਉਣੇ ਆ, ਕੱਲ ਨੂੰ ਕੰਮ ਹੋਰ ਵੀ ਬੜੇ ਆ। ਚਾਲ ਪੱਟੀ ਜਾਂਦੀ ਦਿਖ ਰਹੀ ਹੈ ਮੈਨੂੰ ਕੰਮ ਦੀ ਆਪਣੇ ਦੀ ਨਾ। ਚਲੋ ਕੋਈ ਗੱਲ ਨਹੀਂ, ਠੀਕ ਹੈ ਜੀ, ਓਕੇ ਆ, ਬਸ ਮਿਲਦੇ ਆ ਕੱਲ ਨੂੰ। ਬਾਏ ਬਾਏ ਸਾਰਿਆਂ ਨੂੰ।